ਹਾਂਜੀ, ਇਹ ਵਾਲੇ velvet ਦਾ ਅਨਸਟਿਚ ਫੈਬਰਿਕ ਰਹੇਗਾ। ਤੁਸੀਂ ਸਲਵਾਰ ਸੂਟ ਵੀ ਬਣਾ ਸਕਦੇ ਹੋ, ਫਰਾਕ ਦੇ ਨਾਲ ਪਲਾਜ਼ੋ ਵੀ। ਇਹ ਵਾਲੇ ਵੈਲਵਟ ਦਾ ਆਲ ਓਵਰ ਸੂਟ ਰਹਿਣਗੇ ਜੀ, ਨਾਲ ਇਹਨਾਂ ਦੇ ਦੁਪੱਟੇ ਵੀ ਵੈਲਵਟ ਦੇ ਹੀ ਰਹਿਣਗੇ। ਆਰੀ ਵਰਕ ਐਂਡ ਲੈਸ ਲੱਗੀ ਹੋਈ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਬਨਾਰਸੀ ਦੇ। ਆਪਾਂ ਇਹਨਾਂ ਦੇ ਨਾਲ 50 ਰੁਪਏ, ਆਪਾਂ ਇਹਨਾਂ ਦਾ 50 ਰੁਪੀਜ਼ ਲੈਸ ਕਰ ਦਿੱਤਾ ਪਰ ਸੂਟ ਦੇ ਉੱਤੇ ਤੇ ਪ੍ਰਾਈਸ ਮੈਂਸ਼ਨ ਕੀਤਾ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਆਪਾਂ ਵੈਲਵਟ ਦੇ ਸੂਟ ਵੀ ਦੁਪੱਟੇ ਨਾਲ ਲੈ ਕੇ ਆਏ ਹਾਂ। ਇਹ ਵਾਲੇ ਸੂਟ ਆਉਣਗੇ ਜੀ ਪਿਓਰ ਪਸ਼ਮੀਨੇ ਦੇ। ਫਰੰਟ ਦੇ ਉੱਪਰ ਕਢਾਈ ਹੈਗੀ ਸ਼ਰਟ ਦੇ, ਆਲ ਓਵਰ ਸੂਟ ਰਹੇਗਾ, ਨਾਲ ਪਿਓਰ ਦਾ ਦੁਪੱਟਾ ਰਹੇਗਾ ਜੀ। ਇਹ ਵਾਲੇ ਸੂਟ ਰਹਿਣਗੇ ਪਿਓਰ ਪਸ਼ਮੀਨੇ ਦੇ, ਵੁਲਨ ਸੂਟ ਆਉਣਗੇ ਜੀ winter collection ਦੀ। ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ। ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਆਰਡਰ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਇਹਨਾਂ ਦੀ। 3 ਮੀਟਰ ਦੀ ਸ਼ਰਟ, 3 ਮੀਟਰ ਦੀ ਬਾਟਮ। ਇਹ ਵਾਲੇ ਸੂਟ ਰਹਿਣਗੇ ਪਿਓਰ velvet the shirt and bottom velvet ਦੀ ਰਹੇਗੀ, ਨਾਲ ਇਹਨਾਂ ਦੇ ਜਿਹੜਾ ਦੁਪੱਟਾ ਹੈ ਜੀ ਉਹ georgette ਦਾ ਰਹੇਗਾ। ਸ਼ਰਟ ਤੇ ਬਾਟਮ ਵੈਲਵਟ ਦੀ, ਨਾਲ ਦੁਪੱਟਾ georgette ਦਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਕੋਈ ਸਿੰਗਲ ਸੂਟ ਦਾ ਵੀ ਆਰਡਰ ਦੇ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਆਪਾਂ ਇਹਦੇ ਵਿੱਚ ਐਡ ਕੀਤੇ ਹੋਏ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਸਿਲੈਕਟ ਕਰ ਸਕਦੇ ਹੋ। ਇਹ ਸਟਾਕ ਲਿਮਟਿਡ ਜਿਹਾ ਹੁੰਦਾ ਕਿਉਂਕਿ ਇਹ ਸੇਲ ਜਲਦੀ ਹੋ ਜਾਂਦਾ ਘੱਟ ਰੇਟ ਕਰਕੇ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਆਪਣੇ ਪੇਜ ਤੇ। ਪੇਮੈਂਟ ਤੇ ਐਡਰੈਸ ਪਹਿਲਾਂ ਦੇਣਾ ਪੈਂਦਾ ਜੀ, ਸੋ ਹੀ ਮੈਸੇਜ ਕਰਨ ਜੋ ਇੰਟਰਸਟਿਡ ਹੋਣ। ਤੇ ਇਹ ਵਾਲੇ ਸੂਟ ਕੁੱਲੂ ਖਾਨੀ ਦੇ ਆਉਣਗੇ, ਡੇਲੀ ਵੇਅਰ ਵਾਸਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। Thank you so much.